ਜੇ ਅਸੀਂ ਪਿਛਲੇ ਤਿੰਨ ਚਾਰ ਨਾਕੇ ਭੰਨ ਸਕਦੇ ਹਾਂ ਤੇ ਇਹ ਵੀ ਅਸੀਂ ਭੰਨ ਦਾਂਗੇ, ਕਿਉਂਕਿ ਸਾਨੂੰ ਤੁਸੀਂ ਡੱਕ ਨਹੀਂ ਸਕਦੇ ਅੱਗੋਂ, ਕਿਉਂਕਿ ਸਾਡੇ ਪੀਸਫੁਲੀ ਜਿਹੜੇ ਸਵਾਲ ਆ, ਅਸੀਂ ਸਵਾਲ ਜਿਹੜੇ ਕਰਦੇ ਰਹਿੰਦੇ ਆ, ਉਹ ਠੀਕ ਨਹੀਂ ਹੈਗਾ।
ਬਸ ਬਸ, ਇਹ ਤੋਂ ਗਾਂਹ ਜਾਓ।
ਲੋਕਾਂ ਨੂੰ, ਸੰਗਤ ਨੂੰ ਖਰਾਬ ਨਾ ਕਰੋ। ਕੱਢ ਕਰੋ, ਸੰਗਤ ਨੂੰ ਖਰਾਬ ਨਾ ਕਰੋ।
ਉਹ ਮਾਰ।
ਸੰਗਤ ਨੂੰ ਖਰਾਬ ਨਾ ਕਰੋ। ਆ ਪਿੱਛੇ ਪਿੱਛੇ ਆ ਬਰਾਬਰ ਦੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਲੋਕਾਂ ਨੂੰ ਖਰਾਬ ਨਾ ਕਰੀਏ, ਸੰਗਤ ਨੂੰ ਖਰਾਬ ਨਾ ਕਰੀਏ, ਕਿਉਂਕਿ ਸੀਐਮ ਨੇ ਤਾਂ ਕੀਤਾ ਹੀ ਕੀਤਾ, ਹੁਣ ਆਪਾਂ ਨਾ ਕਰੀਏ, ਕਿਉਂਕਿ ਜੇ ਲੋਕ ਥੱਲੇ ਉਤਰ ਕੇ ਤੁਰਦੇ ਤੇ ਡੱਕੇ ਨਹੀਂ ਜਾਣੇ, ਨਾ ਤੁਹਾਡੇ ਕੋਲ ਡੱਕੇ ਜਾਣੇ ਨਾ ਨਾ ਸਾਰੇ ਡੱਕੇ ਜਾਣੇ ਜੇ। ਸਾਡੇ ਸਵਾਲ ਆ, ਕਿਉਂਕਿ ਮੁੱਖ ਮੰਤਰੀ ਸਾਰਿਆਂ ਦਾ ਸਾਂਝਾ, ਤੇ ਉਹਨਾਂ ਦਾ ਮੁੱਖ ਮੰਤਰੀ ਨਹੀਂ ਕਿ ਜਿਹੜੇ ਅੱਜ ਇੱਥੇ ਆਣ ਕੇ ਬੈਠੇ, ਜਿਹੜੇ ਦਿਹਾੜੀ ਤੇ ਲਿਆਂਦੇ ਆ ਸਾਰਾ ਕੁਝ, ਕਿਉਂਕਿ ਮੁੱਖ ਮੰਤਰੀ ਪੂਰੇ ਪੰਜਾਬ ਦਾ। ਅਸੀਂ ਉਹਨੂੰ ਸਵਾਲ ਕਰਨੇ ਆ, ਅਸੀਂ ਸਵਾਲ ਕਰਨੇ ਆ। ਸਾਡੇ ਜੋ ਪੀਸਫੁਲੀ ਤਰੀਕੇ ਨਾਲ ਅਸੀਂ ਸਵਾਲ ਕਰਨ ਆਏ ਆ ਤੇ ਅਸੀਂ ਸਵਾਲ ਕਰਕੇ ਰਹਿਣਾ, ਅਸੀਂ ਸਵਾਲ ਕਰਕੇ ਰਹਿਣਾ। ਤੇ ਭਾਈ ਲੋਕਾਂ ਨੂੰ ਖਰਾਬ ਨਾ ਕਰੋ, ਸੰਗਤ ਨੂੰ ਖਰਾਬ ਨਾ ਕਰੋ। ਜਿਹੜੇ ਦਰਸ਼ਨ ਮੇਲੇ ਕਰਨ ਆ ਨਹੀਂ ਸਕਦੇ ਆ, ਜਾਣ ਦਿਓ। ਸਤਿ ਸ੍ਰੀ ਅਕਾਲ। ਕਿਸਾਨ ਜਥੇਬੰਦੀਆਂ ਆਏਗਾ ਜਿੰਦਾਬਾਦ। ਸਾਡੇ ਬੱਚੇ ਨੂੰ ਨਾਗ ਹਰਮੀਤ ਦਾ ਰਹਿਣ ਆਖਣਾ, ਲੁੱਟਰ ਸਰਕਾਰਾਂ ਦਾ ਬੇੜਾ ਹੀ ਗਰਕਾ। ਮੇਰੇ ਪੁਰਾਣੇ ਮੁੱਖ ਮੰਤਰੀ ਦਾ ਬੇੜਾ ਹੀ ਗਰਕਾ।